ਬਾਬਿਓ ਲੈ ਕੇ ਆ ਗਏ ਟੌਪ ਦੀਆਂ ਚਵਲਾਂ, ਜਿਨ੍ਹਾਂ ਨੂੰ ਗੰਦ ਪਾਉਣ ਲਈ ਇੰਸਟਾਗ੍ਰਾਮ ਮਿਲ ਗਿਆ।
ਕਿਹੜੀ ਗੱਲ ਦੀ ਮੈਂ ਸਜ਼ਾ ਦੱਸ ਭੁਗਤਾਂ, ਕੀਤਾ ਵੀ ਗੁਨਾਹ ਕੋਈ ਨਾ। ਸਾਹ ਰੁਕਣੇ ਤੋਂ ਪਹਿਲਾਂ ਜੀ ਸੋਹਣਿਆ।
ਮੁੱਠ ਮਾਰਨ ਤੋਂ ਬਾਅਦ ਮੇਰਾ ਲੰਨ। ਗੋਲੀਆਂ ਥੋੜੀਆਂ ਖਾਇਆ ਕਰੋ।
ਕਿਹੜੀ ਗੱਲ ਦੀ ਮੈਂ ਸਜ਼ਾ ਦੱਸ ਭੁਗਤਾਂ।
ਕਿਹਨੇ ਬੁੰਡ ਮਾਰ ਲਈ ਤੇਰੀ ਬਰੋ?
मोगैम्बो खुश हुआ।
ਮੈਨੂੰ ਰੋਜ਼ ਹੀ ਮਿਲਦੇ ਰੋਜ਼ ਜੱਟਾਂ।
ਜੱਟ ਨੇ ਪੈਰਾਂ 'ਚ ਬੜੇ ਰੋਲੇ ਨੀ।
ਟਿਕ ਜਾ ਟਿਕ ਜਾ ਸਾਲੀਏ, ਮੈਂ ਤੇਰੀ ਬੁੰਡ ਮਾਰ ਲੈਣੀ ਐ।
ਰੁਕੋ ਜਰਾ, ਸਬਰ ਕਰੋ।
ਪੁੱਤ ਲੰਘ ਜਿੱਧਰ ਦੀ ਲੰਘਣਾ, ਲੰਘ ਜਿੱਧਰ ਦੀ ਲੰਘਣਾ।
ਤੂੰ ਪੱਦ ਵਾਲੀ ਨਾੜੀ ਬਚਾ ਕੇ ਰੱਖਿਆ ਕਰ।
ਜਿੱਥੇ ਮਿਲ ਗਏ ਸੌ ਤੇਰੀ ਤੇਰੇ ਟਾਟਾ ਠੋਕ।
ਤੇਲ ਲਾ ਕੇ ਉੱਪਰ ਬੈਠ ਜਾ ਪਿਸਤੌਲ ਦੇ।
ਬਾਤ ਸਹੀ ਹੈ।
ਤੈਨੂੰ ਰੋਕ ਕੇ ਠੋਕਣਾ ਅਗਲਿਆਂ ਨੇ ਜਿੱਥੇ ਤੂੰ ਮਿਲ ਗਿਆ। ਤੇਰੀ ਪੱਦ ਵਾਲੀ ਨਾੜੀ ਪਾੜ ਦੇਣਗੇ। ਉਹ ਭਰਾਵਾ, ਤੂੰ ਪਿਸਤੌਲ ਘੱਟ ਤੇ ਚਿੱਤੜ ਜ਼ਿਆਦਾ ਹਿਲਾ ਰਿਹਾ, ਗੱਲ ਕੀ ਐ?
ਨਾ ਕੁਝ तो गड़बड़ जरूर है।
ਮੰਤਰੀ ਅੰਦਰ ਮੰਤਰੀ ਖਾਂਦੇ, ਡੀਸੀ ਵਰਗੀ ਦਹਿਸ਼ਤ ਲੱਗਦੀ ਜਦੋਂ ਕਾਫਲੇ ਜਾਂਦੇ। ਵੇਖ ਯਾਰਾਂ ਦੇ ਬੋਰਡ ਬੋਲਦੇ, ਦੇਖ ਯਾਰਾਂ ਦੇ ਬੋਰਡ ਬੋਲਦੇ, ਜੜ ਤੇ ਪੱਕੇ ਕੋਕੇ ਨੀ, ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਓਕੇ ਨੀ।
ਆਹ ਕਿਵੇਂ ਕਰੀ ਜਾਂਦਾ ਜਿਵੇਂ ਬੁੰਡ 'ਚ ਭੂੰਡ ਵੜ ਗਿਆ ਹੋਵੇ। ਜ਼ਰੂਰੀ ਨਹੀਂ ਕੀੜਾ ਜਾੜ 'ਚ ਹੀ ਹੋਵੇ, ਟੋਪੀ ਵਾਲੇ ਦੇ ਬੁੰਡ 'ਚ ਐ। ਤੂੰ ਟਾਈਮ ਕੱਢ ਕੇ ਮੇਰੇ ਲੰਨ ਤੇ ਵੱਜ।